ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਗੁੱਡ ਮਾਰਨਿੰਗ ਆ ਜੀ। ਤੇ ਸਵੇਰ ਦੀ ਸ਼ੁਰੂਆਤ ਹੋ ਗਈ ਜੀ ਤੇ ਟਾਈਮ ਵੱਜ ਚੁੱਕਿਆ ਸਵਾ ਪੰਜ ਤੇ ਆਪਾਂ ਉੱਠ ਗਏ ਸੀ ਤੇ ਚਾਹ ਪਾਣੀ ਆਪਾਂ ਪੀ ਲਿਆ ਤੇ ਫੋਨ ਲਾ ਤੇ ਚਾਰਜਰ ਸਾਰੇ। ਤੇ ਮੈਂ ਹਨਾ ਵਾਸ਼ਰੂਮ ਧੋ ਕੇ ਆਈ ਹਾਂ, ਮਤਲਬ ਮੈਂ ਚਾਹ ਪਾਣੀ ਪੀਤਾ, ਫਿਰ ਮੈਂ ਵਾਸ਼ਰੂਮ ਧੋਤੇ ਤੇ ਨਾ ਭਮੱਕੜ ਇੰਨੇ ਜ਼ਿਆਦਾ ਸੀ ਨਾ, ਬਹੁਤ ਜ਼ਿਆਦਾ, ਤੇ ਕੀੜੇ ਕੀੜੇ ਇੰਨਾ ਕੁਛ ਹਨਾ ਬੁਰਾ ਹਾਲ ਹੋਇਆ ਪਿਆ ਸੀ, ਕਿਉਂਕਿ ਨਾ ਅਸੀਂ ਸਾਰੀਆਂ ਲਾਈਟਾਂ ਅੰਦਰਲੀਆਂ ਕਰਤੀਆਂ ਸੀ ਬੰਦ ਤੇ ਵਾਸ਼ਰੂਮ ਵਾਲੀਆਂ ਜਗਾਤੀ ਸੀ। ਮੈਂ ਕਿਹਾ ਭਮੱਕੜ ਆਉਣਗੇ ਵੀ ਮੀਂਹ ਕਰਕੇ ਤੇ ਉੱਥੇ ਜਾ ਵੜਨਗੇ, ਤੇ ਉੱਥੇ ਬਹੁਤ ਹੀ ਹਨਾ ਬੁਰਾ ਹਾਲ ਹੋਇਆ ਪਿਆ ਸੀ। ਫਿਰ ਮੈਂ ਉੱਥੋਂ ਧੋ ਕੇ ਆਈ, ਸਾਰੇ ਅੰਦਰੋਂ ਬਾਹਰ ਧੋ ਕੇ ਆਈ। ਫਿਰ ਮੈਂ ਚਾਹ ਪਾਣੀ ਪੀਤਾ ਆਪਦਾ, ਮੈਂ ਪਹਿਲਾਂ ਪੀ ਲਿਆ ਸੀ ਸੱਚ ਚਾਹ ਪਾਣੀ। ਤੇ ਹੁਣ ਮੈਂ ਹਨਾ ਨਹਾਉਣ ਚੱਲੀ ਹਾਂ ਤੇ ਮੈਂ ਕਿਹਾ ਨਹਾ ਲਾਂ ਪਹਿਲਾਂ, ਅੱਜ ਮੈਂ ਹਨਾ ਵਾਲ ਧੋਣੇ ਆ। ਤੇ ਇੱਥੇ ਸਾਰੇ ਜਣੇ ਪਏ ਆ ਤੇ ਚਾਹ ਪਾਣੀ ਪੀ ਲਿਆ ਇਹਨਾਂ ਨੇ ਸਾਰੇ, ਤੇ ਰਿਸ਼ੂ ਵੀ ਪਿਆ, ਸੁਨੇਹਾ ਵੀ ਪਈ ਆ। ਤੇ ਟਾਈਮ ਦੇਖੋ ਜੀ ਉੱਧਰ ਪੰਜ ਪੱਚੀ ਹੋ ਗਏ, ਇਹ ਥੋੜਾ ਜਿਹਾ ਅੱਗੇ ਆ, ਪੰਜ ਵੀਹ ਕੁ ਹੋਏ। ਤੇ ਸਾਡੇ ਚੈਨਲ ਦੇ ਉੱਤੇ ਜਿਹੜਾ ਹਨਾ ਵੀਰ ਭੈਣ ਨਵੇਂ ਆਏ ਆ, ਉਹ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਕਮੈਂਟ ਕਰਿਓ ਤੇ ਲਾਈਕ ਕਰਿਓ ਵੀਡੀਓ ਨੂੰ, ਤੇ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਜ਼ਰੂਰ। ਤੇ ਵੀਡੀਓ ਜਦੋਂ ਫੁੱਲ ਵਾਚ ਕਰਦੇ ਹਾਂ ਆਪਾਂ ਉਹਦੀ ਹਨਾ ਸਾਰਾ ਕੁਝ ਆਪਾਂ ਨੂੰ ਪਤਾ ਲੱਗਦਾ ਵੀਡੀਓ ਦੇ ਵਿੱਚ ਕੀ ਕੀ ਹਨਾ ਦਿਖਦਾ ਆਪਾਂ ਨੂੰ ਤੇ ਕੀ ਸੁਣਦਾ ਆਪਾਂ ਨੂੰ। ਤੇ ਬਸ ਹਨਾ ਹੁਣ ਆਪਣੇ ਕੰਮਕਾਰ ਹੋ ਜਾਣਗੇ ਸ਼ੁਰੂ ਦਿਨ ਦੇ। ਤੇ ਬਸ ਮੈਂ ਨਹਾਇਆ, ਮੈਂ ਨਹਾ ਕੇ ਫਿਰ ਜੋਤ ਬੱਤੀ ਲਾਉਣੀ ਆ ਤੇ ਬਾਅਦ ਦੇ ਵਿੱਚ ਮਿਲਦੇ ਆ ਤੁਹਾਨੂੰ, ਠੀਕ ਹੈ ਜੀ।
ਤੇ ਜੀ ਇੱਥੇ ਮੈਂ ਲੱਗ ਗਈ ਸੀ ਨਹਾ ਧੋ ਕੇ ਨਹਾ ਕੇ ਮੈਂ ਪਾਣੀ ਭਰਨ, ਤੇ ਮੈਂ ਕੈਂਪਰ ਮੈਂ ਕਿਹਾ ਚੱਲ ਧੋ ਕੇ ਭਰ ਲੈਂਦੇ ਹਾਂ ਵੀ ਚੰਗੀ ਤਰ੍ਹਾਂ ਇਹਨੂੰ ਸਾਫ਼ ਕਰਕੇ, ਕਿਉਂਕਿ ਨਾ ਕਿੰਨੇ ਦਿਨ ਹੋ ਗਏ ਸੀ ਆਪਾਂ ਉਹਦੇ ਵਿੱਚ ਹੀ ਪਾਣੀ ਪਾ ਦਿੰਦੇ ਸੀ, ਸਾਫ਼ ਹੀ ਹੁੰਦਾ ਸੀ ਪਾਣੀ। ਮੈਂ ਕਿਹਾ ਚੱਲ ਹੁਣ ਆਪਾਂ ਮਾੜਾ ਜਿਹਾ ਨਾ ਸਾਫ਼ ਕਰਕੇ ਪਾਵਾਂਗੇ। ਤੇ ਬਸ ਮੈਂ ਇੱਥੇ ਪਾਣੀ ਭਰਨ ਚਲੀ ਗਈ ਸੀ ਤੇ ਪਾਣੀ ਭਰ ਕੇ ਮੈਂ ਆ ਗਈ ਸੀ। ਤੇ ਇਹ ਤੋਂ ਬਾਅਦ ਫਿਰ ਮੈਂ ਨਾ ਬਰਫ਼ ਪਾਉਣ ਲੱਗ ਗਈ ਸੀ ਕੈਂਪਰ ਦੇ ਵਿੱਚ, ਮੈਂ ਕਿਹਾ ਬਰਫ਼ ਪਾ ਦਈਏ। ਤੇ ਬਸ ਫਿਰ ਮੈਂ ਇੱਥੇ ਬਰਫ਼ ਕੱਢ ਲਈ ਸੀ ਫਰਿੱਜ ਦੇ ਵਿੱਚੋਂ ਤੇ ਮੈਂ ਬਾਲਟੀ ਦੇ ਵਿੱਚ ਹੈ ਨਾ ਪਾ ਲਈ ਸੀ ਬਰਫ਼, ਪਾਣੀ ਪਿਆ ਸੀ ਇਹਦੇ ਵਿੱਚ ਹੀ। ਮੈਂ ਕਿਹਾ ਡੋਂਗੇ ਕੱਢ ਲੈਂਦੇ ਹਾਂ ਤੇ ਬਸ ਫਿਰ ਮੈਂ ਪਾ ਦੂੰਗੀ ਇਹਦੇ ਵਿੱਚ ਕੈਂਪਰ 'ਚ ਬਰਫ਼। ਤੇ ਦੋ ਡੋਂਗੇ ਪਾ ਕੇ ਤੇ ਫਿਰ ਮੈਂ ਇਹਦੇ ਵਿੱਚ ਜਿਹੜੇ ਡੋਂਗੇ ਆਪਣੇ ਉਹ ਮੈਂ ਕੈਂਪਰ ਦੇ ਵਿੱਚੋਂ ਭਰ ਲੂੰਗੀ, ਕਿਉਂਕਿ ਪਾਣੀ ਜ਼ਿਆਦਾ ਸੀ, ਮੈਂ ਕਿਹਾ ਉੱਪਰ ਦੀ ਡੁੱਲੂ ਇਸ ਕਰਕੇ। ਇੱਥੇ ਮੈਂ ਲੱਗ ਗਈ ਸੀ ਜੋਤ ਬੱਤੀ ਲਵਾਉਣ ਨਹਾ ਕੇ, ਤੇ ਮੈਂ ਕਿਹਾ ਚੱਲ ਆਪਾਂ ਜੋਤ ਬੱਤੀ ਲਾ ਲੈਂਦੇ ਹਾਂ। ਮੈਂ ਇੱਥੇ ਫਿਰ ਕਰਨ ਲੱਗ ਗਈ ਸੀ ਹੈ ਨਾ ਵੀ ਆਹ ਕੀੜੀ ਚੜ੍ਹੀ ਜਾਂਦੀ ਸੀ ਮੇਰੇ ਉੱਪਰ, ਪਤਾ ਨਹੀਂ ਕੀੜੇ ਤੇ ਕੀੜੀਆਂ ਇੰਨੀਆਂ ਹੋਈਆਂ ਪਈਆਂ ਨਾ ਬਹੁਤ ਜ਼ਿਆਦਾ, ਤੇ ਮੈਂ ਬਸ ਉਹੀ ਚੈੱਕ ਕਰੀ ਜਾਂਦੀ ਸੀ। ਫਿਰ ਬਸ ਮੈਂ ਇੱਥੇ ਨਾ ਸ਼ਿਵਲਿੰਗ ਦੇ ਉੱਪਰ ਜਲ ਚੜ੍ਹਾ ਦੂੰਗੀ, ਜਿਹੜੇ ਆਪਣੇ ਮੰਦਰ 'ਚ ਸ਼ਿਵਲਿੰਗ ਰੱਖਿਆ ਹੋਇਆ ਛੋਟਾ ਜਿਹਾ, ਤੇ ਮੈਂ ਸ਼ਿਵਲਿੰਗ ਚੜ੍ਹਾ ਸ਼ਿਵਲਿੰਗ 'ਤੇ ਜਲ ਚੜ੍ਹਾ ਕੇ ਫਿਰ ਆਪਾਂ ਬੇਲ ਪੱਤਰ 'ਚ ਜਲ ਚੜ੍ਹਾ ਆਵਾਂਗੇ ਜਿਹੜਾ ਆਪਾਂ ਸ਼ਿਵਲਿੰਗ ਦੇ ਉੱਪਰ ਚੜ੍ਹਾਇਆ। ਤੇ ਬਸ ਇੱਥੇ ਮੈਂ ਸ਼ਿਵ ਜੀ ਮੂਹਰੇ ਹੱਥ ਜੋੜਦੀ ਸੀ। ਤੇ ਬਸ ਇੱਥੇ ਫਿਰ ਮੈਂ ਜੋਤ ਬੱਤੀ ਲਾਉਂਗੀ, ਘਿਓ ਗਰਮ ਕਰਕੇ ਤੇ ਆਪਾਂ ਜੋਤ ਬੱਤੀ ਲਾਵਾਂਗੇ। ਇੱਥੇ ਲੱਗ ਗਈ ਸੀ ਮੈਂ ਸੁਬਾਹ ਦਾ ਨਾਸ਼ਤਾ ਬਣਾਉਣ। ਮੈਂ ਮੰਦਰ ਜਾਣਾ ਸੀ, ਮੈਂ ਕਿਹਾ ਚੱਲ ਰਿਸ਼ੂ ਦੀ ਰੋਟੀ ਬਣਾ ਕੇ ਰੱਖ ਜਾਂ ਤੇ ਬਾਕੀ ਆਪਾਂ ਫਿਰ ਆ ਕੇ ਬਣਾ ਲਾਂਗੇ ਮੰਦਰ 'ਚੋਂ। ਤੇ ਬਸ ਫਿਰ ਮੈਂ ਉਹਦੇ ਵਾਸਤੇ ਪਰੌਂਠੇ ਬਣਾਈ ਜਾਂਦੀ ਸੀ। ਕੁਛ ਖਿਚੜੀ ਪਈ ਸੀ ਕੱਲ੍ਹ ਵਾਲੀ, ਉਹ ਕਹਿੰਦੇ ਵੀ ਚੱਲ ਅਸੀਂ ਚਾਹ ਨਾਲ ਖਾ ਲੈਂਦੇ ਹਾਂ ਖਿਚੜੀ, ਬਸ ਲਿਜਾਣ ਵਾਸਤੇ ਹੈ ਨਾ ਨਾਸ਼ਤਾ ਬਣਾਇਆ ਸੀ। ਤੇ ਬਸ ਇਹਦਾ ਮੈਂ ਹੁਣ ਨਾਸ਼ਤਾ ਬਣਾ ਕੇ ਕਰ ਦੂੰਗੀ ਪੈਕ, ਤੇ ਫਿਰ ਅਸੀਂ ਮੰਦਰ ਜਾਵਾਂਗੇ। ਤੇ ਬਸ ਬਾਕੀ ਮੈਂ ਆ ਕੇ ਬਣਾਉਂਗੀ ਨਾਸ਼ਤਾ, ਦੋ ਹੀ ਪਰੌਂਠੇ ਬਣਾਉਂਗੀ। ਤੇ ਦੋ ਪਰੌਂਠੇ ਜਿਹੜੇ ਬਣਾਏ ਉਹ ਵੀ ਇਹ ਵਾਪਸ ਲੈ ਆਇਆ, ਕਿਉਂਕਿ ਹੈ ਨਾ ਇਹਨੇ ਰੋਟੀ ਖਾਧੀ ਨਹੀਂ ਰਸੈਸ ਦੇ ਵਿੱਚ, ਤੇ ਉਹ ਪਰੌਂਠੇ ਵਾਪਸ ਹੀ ਲੈ ਆਇਆ। ਤੇ ਬਸ ਫਿਰ ਮੈਂ ਰੋਟੀ ਬਣਾ ਕੇ ਇਹਦੇ ਪੈਕ ਕਰ ਦੂੰਗੀ। ਮੀਂਹ ਹੈ ਨਾ ਜੀ, ਮੌਸਮ ਬੱਦਲਬਾਈ ਹੁੰਦੀ ਰਹਿੰਦੀ ਹੈ ਤੇ ਬਸ ਕਿਤੇ ਬੱਦਲ ਹੋ ਗਿਆ, ਕਿਤੇ ਧੁੱਪ, ਕਿਤੇ ਛਾਂ ਹੀ ਹੋਈ ਜਾਂਦੀ। ਤੇ ਇੱਥੇ ਮੰਮੀ ਲੱਗ ਗਈ ਸੀ ਭਾਂਡੇ ਮਾਂਜਣ। ਮੰਮੀ ਮੈਨੂੰ ਕਹਿੰਦੀ ਤੂੰ ਮਸ਼ੀਨ ਲਾਇਆ ਵੀ ਬੱਦਲਬਾਈ ਹੋਈ ਜਾਂਦੀ ਹੈ ਤੇ ਕੱਪੜੇ ਧੋ ਲਾਂਗੇ ਚੱਲ ਟਾਈਮ ਨਾਲ ਤੇ ਸੁੱਕ ਜਾਣਗੇ। ਬਸ ਅੱਧਾ ਕੁ ਕੰਮ ਹੋ ਗਿਆ ਸੀ, ਖਲਾਰਾ ਜਿਹਾ ਚੱਕਣ ਵਾਲਾ ਸੀ ਮਾੜਾ ਮੋਟਾ, ਬਾਕੀ ਹੋ ਗਏ ਸੀ, ਝਾੜੂ ਪੋਚਾ ਕਰ ਗਈ ਸੀ ਸੁਨੇਹਾ। ਤੇ ਇੱਥੇ ਫਿਰ ਮੈਂ ਮਸ਼ੀਨ 'ਚ ਪਾਣੀ ਪਾ ਕੇ ਤੇ ਮੈਂ ਬਸ ਹੁਣ ਇਹਦੇ ਵਿੱਚ ਕੱਪੜੇ ਪਾ ਤੇ, ਤੇ ਇਹ ਤੋਂ ਬਾਅਦ ਫਿਰ ਆਪਾਂ ਸਰਫ ਪਾਵਾਂਗੇ। ਤੇ ਸਰਫ ਫਿਰ ਮੈਂ ਲੱਗ ਗਈ ਸੀ ਪਾਉਣ। ਤੇ ਬਸ ਇਹਦੇ ਵਿੱਚ ਮੈਂ ਸਰਫ ਹੈ ਨਾ ਆਪਦੇ ਹਿਸਾਬ 'ਤੇ ਪਾ ਦੂੰਗੀ, ਜਿੰਨੀ ਕੁ ਮੈਨੂੰ ਲੋੜ ਹੈ ਵੀ ਜਿੰਨੇ ਕੁ ਕੱਪੜੇ। ਅਤੇ ਤੇ ਫਿਰ ਮੈਂ ਕੱਪੜੇ ਧੋ ਕੇ ਲੈ ਆਈ ਸੀ ਅਤੇ ਬੱਦਲਵਾਈ ਦੇਖੋ ਜੀ ਕਿੰਨੀ ਹੋਈ ਪਈ ਹੈ ਅਤੇ ਬਸ ਐਂ ਲੱਗਦਾ ਵੀ ਹੁਣੀ ਮੀਂਹ ਆ ਜਾਊਗਾ, ਹੁਣੀ ਆ ਜਾਊਗਾ। ਅਤੇ ਬਸ ਫਿਰ ਮੈਂ ਇੱਥੇ ਕੱਪੜੇ ਸੁੱਕਣੇ ਪਾਉਣ ਲੱਗੀ ਸੀ ਅਤੇ ਇੱਧਰ ਮੈਂ ਹੈ ਨਾ ਮੰਮੀ ਨਾਲ ਗੱਲਾਂ ਵੀ ਕਰੀ ਜਾਂਦੀ ਸੀ। ਮੰਮੀ ਬੈਠੀ ਸੀ ਅਤੇ ਉਹ ਤੜਕਾ ਚੀਰਦੇ ਸੀ, ਅਸੀਂ ਦਾਲ ਦੂਲ ਧਰੀ ਸੀ। ਕਹਿੰਦੇ ਨਾਲ ਦੀ ਨਾਲ ਚੱਲ ਦਾਲ ਪਾਣੀ ਵੀ ਬਣਾ ਲੈਂਦੇ ਹਾਂ, ਕਹਿੰਦੇ ਮੈਨੂੰ ਤੜਕਾ ਦੇ ਦੇ, ਮੈਂ ਚੀਰ ਲੈਂਦੀ ਹਾਂ। ਅਤੇ ਬਸ ਫਿਰ ਮੈਂ ਇੱਥੇ ਕੱਪੜੇ ਸੁੱਕਣੇ ਪਾਉਣ ਲੱਗ ਗਈ ਸੀ। ਮੈਂ ਕਿਹਾ ਚੱਲ ਪਾ ਦਾਂ, ਅਤੇ ਹਵਾ ਜੀ ਨਾਲ ਹਵਾ ਚੱਲਦੀ ਸੀ। ਮੈਂ ਕਿਹਾ ਚੱਲ ਮਾੜੇ ਮੋਟੇ ਤਾਂ ਸੁੱਕਣਗੇ, ਜੇ ਧੁੱਪ ਨਾ ਵੀ ਨਿਕਲੂਗੀ, ਚੱਲ ਬਾਕੀ ਫਿਰ ਆਪਾਂ ਹੈ ਨਾ ਮੀਂਹ ਆਊਗਾ ਤਾਂ ਅੰਦਰ ਪਾ ਦਾਂਗੇ। ਅਤੇ ਮੌਸਮ ਦੇਖੋ ਜੀ ਕਿੰਨਾ ਵਧੀਆ ਹੋਇਆ ਪਿਆ ਅਤੇ ਫਰਸ਼ ਐਂ ਲੱਗਦਾ ਜਿਵੇਂ ਆਪਾਂ ਧੋਤਾ ਹੁੰਦਾ। ਬਸ ਐਂ ਹੀ ਰਹਿੰਦਾ ਮੌਸਮ, ਪੰਜ ਚਾਰ ਦਿਨ ਹੋ ਗਏ। ਅਤੇ ਘਾਹ ਵੀ ਕਿੰਨਾ ਹੋ ਗਿਆ, ਮੀਂਹ ਦੇ ਨਾਲ ਫੇਰ ਫੁੱਟਿਆ ਹੋਇਆ ਘਾਹ, ਹੁਣ ਪੱਟਾਂਗੇ ਹੈ ਨਾ। ਅਤੇ ਘਾਹ ਪੱਟਦੇ ਪੱਟਦੇ ਹੈ ਨਾ ਸਾਨੂੰ ਤਾਂ ਐਂ ਹੋ ਜਾਂਦਾ ਵੀ ਘਾਹ ਬਿੰਦ ਕੁ ਮਗਰ ਹੋ ਗਿਆ ਹੋ ਗਿਆ। ਸਿਆਲਾਂ ਦੇ ਵਿੱਚ ਥੋੜ੍ਹਾ ਜਿਹਾ ਨਾ ਹੁੰਦਾ ਵੀ ਨਹੀਂ ਹੁੰਦਾ ਘਾਹ, ਥੋੜ੍ਹਾ ਹੀ ਹੁੰਦਾ, ਊਂ ਹੁੰਦਾ ਤਾਂ ਹੈਗਾ ਮਾੜਾ ਮੋਟਾ ਹੁੰਦਾ ਮਹੀਨੇ ਦੋ ਮਹੀਨੇ ਦੇ ਬਾਅਦ। ਅਤੇ ਇੱਥੇ ਗਰਮੀਆਂ ਦੇ ਵਿੱਚ ਤਾਂ ਰੋਜ਼ ਹੀ ਘਾਹ ਹੋਇਆ ਰਹਿੰਦਾ, ਇੰਨਾ ਘਾਹ ਹੋਇਆ ਨਾ ਬਸ ਪੁੱਛੋ ਹੀ ਨਾ। ਇੱਥੇ ਫਿਰ ਮੈਂ ਲੱਗ ਗਈ ਸੀ ਦਾਲ ਧਰਨ। ਮੈਂ ਕਿਹਾ ਚੱਲ ਦਾਲ ਧਰਦਾ ਅਤੇ ਕੱਪੜੇ ਮੇਰੇ ਊਂ ਤਾਂ ਵੈਸੇ ਧੋਤੇ ਗਏ ਸੀ, ਮਾੜੇ ਮੋਟੇ ਰਹਿ ਗਏ ਸੀ, ਇੱਕ ਅੱਧਾ ਗੇੜਾ ਰਹਿੰਦਾ ਸੀ, ਡਰੈਰ 'ਚ ਪਾਏ ਹੋਏ ਸੀ ਕੱਪੜੇ। ਫਿਰ ਮੈਂ ਮੰਮੀ ਨੂੰ ਕਿਹਾ, ਮੈਂ ਕਿਹਾ ਦਾਲ ਧਰ ਲਈਏ, ਕਹਿੰਦੀ ਧਰ ਲਾ। ਉਹਨੇ ਭਿਉਂਤੀ ਸੀ ਦਾਲ ਚੁੱਕ ਕੇ ਮੰਮੀ ਨੇ ਮੇਰੀ ਨੇ, ਅਤੇ ਫਿਰ ਮੈਂ ਬਸ ਇੱਥੇ ਧਰਨ ਲੱਗ ਗਈ ਸੀ, ਕਿਉਂਕਿ ਮੰਮੀ ਕਹਿੰਦੀ ਲੂਣ ਮਿਰਚ ਦਾ ਤੁਹਾਨੂੰ ਹਿਸਾਬ ਹੈ ਵੀ ਆਪਦਾ ਆਪਦਾ ਹੁੰਦਾ ਹੀ ਆ ਹੈ ਨਾ, ਤੇਜ਼ ਕੋਈ ਘੱਟ ਖਾਂਦਾ, ਕੋਈ ਤੇਜ਼ ਖਾਂਦਾ। ਬਸ ਫਿਰ ਮੈਂ ਇੱਥੇ ਆ ਕੇ ਕਿਚਨ ਦੇ ਵਿੱਚ ਅਤੇ ਮੈਂ ਦਾਲ ਪਾਣੀ ਧਰਤਾ ਸੀ, ਵਿੱਚ ਮੈਂ ਹੈ ਨਾ ਦਾਲ ਪਾਤੀ, ਵਿੱਚ ਲੂਣ ਮਿਰਚ ਪਾ ਕੇ ਹਿਸਾਬ ਦਾ ਆਪਦੇ ਦਾਲ ਪਾ ਕੇ ਅਤੇ ਬਸ ਵਿੱਚ ਮਾੜਾ ਜਿਹਾ ਤੇਲ ਪਾ ਦਾਂਗੇ ਅਤੇ ਕੁੱਕਰ ਦਾ ਲਾ ਦਾਂਗੇ ਢੱਕਣ ਅਤੇ ਦਾਲ ਆਪਾਂ ਬਣਨ ਵਾਸਤੇ ਰੱਖ ਦਾਂਗੇ।
ਤੇ ਇੱਥੇ ਲੱਗ ਗਈ ਸੀ ਮੰਮੀ ਤੜਕਾ ਚੀਰਨ ਵਾਸਤੇ। ਮੰਮੀ ਕਹਿੰਦੀ ਮੈਨੂੰ ਤੜਕਾ ਲਿਆ ਦੇ ਵੀ ਮੈਂ ਬੈਠੀ ਬੈਠੀ ਚੀਰ ਲੈਂਦੀ ਹਾਂ ਚੱਲ। ਤੇ ਫਿਰ ਮੈਂ ਉਹਨੂੰ ਤੜਕਾ ਫੜਾਤਾ ਸੀ, ਪਿਆਜ਼ ਫੜਾਤੇ ਸੀ, ਟਮਾਟਰ, ਅਦਰਕ, ਤਿੰਨੋਂ ਚੀਜ਼ਾਂ ਫੜਾਤੀਆਂ ਸੀ। ਤੇ ਪੱਖਾ ਲਾਇਆ ਹੋਇਆ ਸੀ। ਵੈਸੇ ਊਂ ਬੱਦਲਵਾਈ ਸੀ ਤੇ ਗਰਮੈਸ਼ ਇੰਨੀ ਸੀ, ਮੁੜਕਾ ਜਿਹੀ ਹੋਈ ਜਾਂਦਾ ਸੀ। ਤੇ ਫਿਰ ਮੈਂ ਪੱਖਾ ਲਾਤਾ ਸੀ। ਪੱਖਾ ਲਾ ਕੇ ਅਸੀਂ ਉੱਥੇ ਬੈਠੇ ਸੀ। ਇੱਥੇ ਅਸੀਂ ਰੋਟੀ ਖਾਧੀ ਸੀ ਆਪਦੀ। ਤੇ ਬਸ ਹੁਣ ਅਸੀਂ ਮੈਂ ਆਪਦਾ ਨਾ ਕੰਮ ਕਾਰ ਕਰੀ ਜਾਂਦੀ ਸੀ ਤੇ ਮੈਂ ਪੌਣੇ ਧੋਣ ਚਲੀ ਗਈ ਸੀ। ਪੌਣੇ ਮੈਂ ਕਿਹਾ ਚੱਲ ਵੀ ਬਾਅਦ 'ਚ ਧੋਵਾਂਗੇ ਆਪਦੇ ਭਿਉਂ ਕੇ ਸਰਫ ਦੇ ਵਿੱਚ ਸਾਬਣ ਨਾਲ, ਕਿਉਂਕਿ ਮਸ਼ੀਨ ਦੇ ਵਿੱਚ ਕਈਆਂ ਦੀ ਆਦਤ ਹੁੰਦੀ ਹੋਊਗੀ ਵੀ ਪਾ ਦਿੰਦੇ ਕੱਪੜਿਆਂ ਦੇ ਵਿੱਚ ਹੀ, ਪਰ ਮੈਂ ਕਦੇ ਨਹੀਂ ਪਾਏ ਕੱਪੜਿਆਂ ਦੇ ਵਿੱਚ ਪੌਣੇ। ਮੈਂ ਆਪਦੇ ਹੱਥ ਨਾਲ ਹੀ ਵਾਸ਼ ਕਰਦੀ ਹਾਂ ਅਤੇ ਉਹਨੂੰ ਧੋ ਕੇ ਚੰਗੀ ਤਰ੍ਹਾਂ ਫਿਰ ਆਪਾਂ ਅੱਡ ਹੀ ਸੁਕਾ ਕੇ ਅਤੇ ਸੁੱਕਣੇ ਪਾ ਦਿੰਦੇ ਹੁੰਦੇ ਹਾਂ। ਅਤੇ ਬਸ ਫਿਰ ਮੈਂ ਆ ਗਈ ਸੀ ਰਸੋਈ ਦੇ ਵਿੱਚ ਅਤੇ ਨਾ ਆਟਾ ਸਾਡਾ ਮੁੱਕਿਆ ਪਿਆ ਸੀ ਜਮੀ, ਬਸ ਥੋੜ੍ਹਾ ਜਿਹਾ ਰਹਿ ਗਿਆ ਸੀ ਆਟਾ। ਮੈਂ ਗੁੰਨਣਾ ਸੀ, ਮੰਮੀ ਕਹਿੰਦੀ ਗੁੰਨ ਕੇ ਰੱਖ ਦੇ। ਮੈਂ ਨਾ ਸਿਰ ਧੋਤਾ ਸੀ, ਫਿਰ ਮੈਂ ਕਿਹਾ ਨਾ ਬਾਅਦ ਦੇ ਵਿੱਚ ਹੀ ਖੋਲੂੰਗੀ ਵਾਲ, ਮੁੜ ਕੇ ਫਿਰ ਆਟੇ ਪਾਣੀ 'ਚ ਪੈਂਦੇ, ਦਾਲ ਪਾਣੀ 'ਚ ਹੈ ਨਾ। ਮੈਂ ਕਿਹਾ ਚੱਲ ਵੀ ਬਾਅਦ 'ਚ ਸੁਕਾ ਲੂੰਗੀ। ਫਿਰ ਮੈਂ ਇੱਥੇ ਆਟਾ ਛਾਨਣ ਲੱਗ ਗਈ ਸੀ, ਜਿੰਨਾ ਕੁ ਵੀ ਹੈਗਾ ਸੀ। ਮੈਂ ਕਿਹਾ ਚੱਲ ਗੁੰਨ ਲੈਂਦੇ ਹਾਂ ਜਿੰਨਾ ਕੁ ਹੋਇਆ, ਸ਼ਾਮ ਨੂੰ ਤਾਂ ਮੈਂ ਕਿਹਾ ਰਿਸ਼ੂ ਆ ਜਾਊਗਾ ਸਕੂਲੋਂ, ਫਿਰ ਉਹ ਲੈ ਆਊਗਾ ਚੱਕੀ ਤੋਂ। ਅਤੇ ਊਂ ਤਾਂ ਅਸੀਂ ਦੂਜੇ ਘਰੋਂ ਲੈ ਆਉਣਾ ਸੀ, ਪਰ ਉਹ ਅੱਜ ਹੈ ਨਹੀਂ ਗੇ, ਗਏ ਹੋਏ ਆ ਅਤੇ ਘਰੇ ਹੈ ਨਹੀਂ ਸੀ। ਇਸ ਕਰਕੇ ਫਿਰ ਮੈਂ ਕਿਹਾ ਚੱਲ ਜਿੰਨਾ ਕੁ ਹੈਗਾ ਗੁੰਨ ਲੈਂਦੇ ਵੀ ਆਪਣਾ ਦੁਪਹਿਰ ਦਾ ਸਰ ਜੂਗਾ। ਇੱਥੇ ਫਿਰ ਮੈਂ ਆ ਗਈ ਸੀ ਆਟਾ ਗੁੰਨਣ, ਛਾਣ ਕੇ ਆਟਾ ਮੈਂ ਕਿਹਾ ਚੱਲ ਗੁੰਨ ਲੈਂਦੇ ਹਾਂ। ਬਸ ਮੈਂ ਆਟਾ ਗੁੰਨਣ ਲੱਗ ਗਈ ਸੀ ਤੇ ਬਸ ਵਿੱਚ ਆ ਆਟੇ ਦੇ ਵਿੱਚ ਸੁਸਰੀ ਪਈ ਹੋਈ ਸੀ, ਪਤਾ ਨਹੀਂ ਕਿੱਥੋਂ ਆਉਂਦੀ ਆ ਆਟੇ ਦੇ ਵਿੱਚ ਸੁਸਰੀ। ਅਸੀਂ ਲਛਮਣ ਰੇਖਾ ਵੀ ਖਿੱਚ ਖਿੱਚ ਕੇ ਦੇਖ ਲਈ, ਪਰ ਕੋਈ ਹੱਲ ਨਹੀਂ ਹੈਗਾ। ਫਿਰ ਮੈਂ ਆ ਗਈ ਸੀ ਤੜਕਾ ਲਾਉਣ ਇੱਥੇ, ਆਟਾ ਵਗੈਰਾ ਗੁੰਨਤਾ ਸੀ ਅਤੇ ਫਿਰ ਮੈਂ ਤੜਕਾ ਲਾਉਣ ਲੱਗ ਗਈ ਸੀ। ਮੰਮੀ ਨੇ ਚੀਰਤਾ ਸੀ ਤੜਕਾ, ਮੈਂ ਕਿਹਾ ਚੱਲ ਤੜਕਾ ਵੀ ਲਾਈ ਦਿੰਦੀ ਹਾਂ ਹੁਣ ਲੱਗਦੇ ਹੱਥ 'ਤੇ। ਬਸ ਫਿਰ ਮੈਂ ਤੜਕੇ ਵਾਲੀ ਬਾਟੀ ਧੋ ਕੇ ਰੱਖ ਲਈ ਸੀ, ਤੇਲ ਮੈਂ ਪਾਤਾ ਸੀ ਵਿੱਚ। ਤੇਲ ਪਾ ਕੇ ਅਤੇ ਫਿਰ ਮੈਂ ਵੇਟ ਕਰਦੀ ਸੀ, ਮੈਂ ਕਿਹਾ ਗਰਮ ਹੋਵੇ। ਅਤੇ ਬਸ ਫਿਰ ਮੈਂ ਹੈ ਨਾ ਮੰਮੀ ਨਾਲ ਗੱਲਾਂ ਬਾਤਾਂ ਵੀ ਵਿੱਚੇ ਕਰੀ ਜਾਂਦੀ ਸੀ। ਤੇਲ ਮੈਂ ਪਾਉਣਾ ਸੀ ਅਜੇ ਤੜਕੇ ਵਾਲੀ ਬਾਟੀ ਦੇ ਵਿੱਚ ਅਤੇ ਪਾਣੀ ਕਿਉਂਕਿ ਸੁੱਕਦਾ ਸੀ, ਮੈਂ ਕਿਹਾ ਵੀ ਪਾਣੀ ਸੁੱਕ ਜਾਣ ਦੇ। ਅਤੇ ਕੀੜੀਆਂ ਨਾ ਇੰਨੀਆਂ ਚੜ੍ਹੀ ਜਾਂਦੀਆਂ, ਪਤਾ ਨਹੀਂ ਕਿੱਥੋਂ ਹੀ ਚੜ੍ਹ ਜਾਂਦੀਆਂ। ਅਤੇ ਆਪਾਂ ਕੰਮ ਕਾਰ ਕਰਦੇ ਫਿਰਦੇ ਐਂ ਵੀ ਨਹੀਂ ਕੋਈ ਚੀਜ਼ 'ਤੇ ਬੈਠੇ ਹਾਂ ਵੀ ਉੱਥੋਂ ਚੜ੍ਹ ਗਈਆਂ, ਪਤਾ ਨਹੀਂ ਕਿੱਥੋਂ ਚੜ੍ਹ ਜਾਂਦੀਆਂ। ਬਸ ਫਿਰ ਮੈਂ ਤੜਕਾ ਲਾਉਣ ਲੱਗੀ ਹਾਂ ਹੁਣ। ਮੈਂ ਕਿਹਾ ਚੱਲ ਦਵਾ ਦਵ ਤੜਕਾ ਲਾ ਕੇ ਫਿਰ ਆਪਾਂ ਫ੍ਰੀ ਹੋ ਕੇ ਤੇ ਫਿਰ ਆਪਾਂ ਇੱਥੇ ਆ ਗਏ ਸੀ ਸਾਰਾ ਕੰਮ ਕਾਰ ਕਰਕੇ, ਦੁਪਹਿਰ ਦਾ ਹੋ ਗਿਆ ਸੀ ਟਾਈਮ, ਲੰਚ ਟਾਈਮ। ਤੇ ਮੈਂ ਇੱਥੇ ਮੈਂਗੋ ਕੱਟਣ ਲੱਗ ਗਈ ਸੀ। ਮੈਂ ਕਿਹਾ ਚੱਲ ਦੁਪਹਿਰੇ ਰੋਟੀ ਦੇ ਨਾਲ ਖਾ ਲੈਣਗੇ ਬੱਚੇ। ਤੇ ਮੈਂ ਫਿਰ ਉਹ ਤਾਂ ਫਰਿੱਜ ਦੇ ਵਿੱਚ ਹੀ ਪਏ ਸੀ, ਧੋ ਕੇ ਰੱਖਤੇ ਸੀ ਰਾਤ। ਫਿਰ ਮੈਂ ਕਿਹਾ ਚੱਲ ਵੀ ਚੀਰ ਕੇ ਰੱਖਦੀ ਹਾਂ। ਮੰਮੀ ਨੇ ਚੀਰ ਕੇ ਰੱਖ ਲਿਆ, ਮੰਮੀ ਰੋਟੀ ਲਾਈ ਜਾਂਦੀ ਸੀ ਮੇਰੀ। ਮੰਮੀ ਨੇ ਚੱਲ ਮੈਂ ਰੋਟੀ ਲਾ ਲੈਂਦੀ ਹਾਂ, ਮੈਂ ਕਿਹਾ ਠੀਕ ਹੈ। ਤੇ ਬਸ ਫਿਰ ਮੈਂ ਇੱਥੇ ਹੁਣ ਬਸ ਫਿਰ ਮੈਂ ਇੱਥੇ ਮੈਂਗੋ ਚੀਰ ਕੇ ਸਾਰੇ ਫਰਿੱਜ ਦੇ ਵਿੱਚ ਲਾ ਦੂੰਗੀ। ਮੈਂ, ਸਨੇਹਾ ਤੇ ਮੰਮੀ ਅਸੀਂ ਤਿੰਨੋਂ ਜਣੇ ਖਾ ਲਾਂਗੇ ਰੋਟੀ ਪਾਣੀ, ਤੇ ਰਿਸ਼ੂ ਦੀ ਰੱਖ ਦਾਂਗੇ, ਰਿਸ਼ੂ ਆ ਕੇ ਖਾਂਦਾ ਹੁੰਦਾ ਢਾਈ ਵਜੇ। ਤੇ ਇੱਥੇ ਮੈਂਗੋ ਜੀ ਮੈਂ ਕੱਟ ਤੇ ਸੀ ਜੀ, ਆਜੋ ਤੁਸੀਂ ਵੀ ਖਾ ਲਓ ਮੈਂਗੋ।
ਤੇ ਜੀ ਅਸੀਂ ਹੁਣ ਰੋਟੀ ਹਨਾ ਮੰਮੀ ਬਣਾਈ ਜਾਂਦੇ, ਮੰਮੀ ਕਹਿੰਦੇ ਚੱਲ ਮੈਂ ਲਾ ਲੈਂਦੀ ਹਾਂ।
ਤੇ ਗਰਮੀ ਦੇ ਹਿਸਾਬ ਤੇ ਮੈਂਗੋ ਆਏ ਹੋਏ।
ਦੁਪਹਿਰ ਦਾ ਟਾਈਮ ਹੋ ਗਿਆ।
ਤੇ ਟਾਈਮ ਤੁਸੀਂ ਦੇਖ ਹੀ ਰਹੇ ਹੋ ਕਿੰਨੇ ਵੱਜ ਗਏ, ਇੱਕ ਵੱਜਣ ਵਾਲਾ, ਨਹੀਂ ਇੱਕ ਦਸ ਹੋ ਗਿਆ, ਇੱਕ ਵੱਜਣ ਵਾਲਾ ਟਾਈਮ। ਤੇ ਮੈਂ ਹਨਾ ਚੂੜੀਆਂ ਚੜਾਉਣ ਲੱਗੀ ਹਾਂ। ਮੇਰੇ ਕੋਲ ਪਈਆਂ ਸੀ ਚੂੜੀਆਂ ਤੇ ਗ੍ਰੀਨ ਘੱਟ ਸੀ, ਰੈੱਡ ਜ਼ਿਆਦਾ ਸੀ, ਫਿਰ ਮੈਂ ਇੰਨੀਆਂ ਕੁ ਪਾ ਲਈਆਂ। ਤੇ ਇੱਧਰ ਵੀ ਦੇਖੋ, ਦੱਸਿਓ ਜੀ ਸਾਉਣ ਦੇ ਵਿੱਚ ਕਿਹਨੇ ਕਿਹਨੇ ਚੂੜੀਆਂ ਚੜਾ ਲਈਆਂ। ਮਹਿੰਦੀ ਹਜੇ ਮੈਂ ਲਾਉਣੀ ਹੈ, ਮਹਿੰਦੀ ਲਾਉਂਗੀ। ਤੇ ਸਾਉਣ ਦੇ ਵਿੱਚ ਗ੍ਰੀਨ ਹਨਾ, ਗ੍ਰੀਨ ਰੰਗ ਜ਼ਿਆਦਾ ਪਾਉਣਾ ਚਾਹੀਦਾ, ਗ੍ਰੀਨ ਚੂੜੀਆਂ, ਗ੍ਰੀਨ ਸੂਟ। ਤੇ ਬਸ ਹੁਣ ਮੈਂ ਭਾਂਡੇ ਭੁੰਡੇ ਕੱਢਦੇ ਹਾਂ ਟੋਕਰੇ 'ਚ, ਭਾਂਡੇ ਕੱਢਦੇ ਹਾਂ ਨਾਲੇ ਨਾਲੇ ਆਪਾਂ ਹਨਾ ਰੋਟੀ ਪਾਣੀ ਪਾਉਂਦੇ ਹਾਂ ਖਾਣ ਨੂੰ ਦੁਪਹਿਰ ਦਾ। ਤੇ ਦੁਪਹਿਰ 'ਚ ਆਪਾਂ ਬਣਾਈਏ ਦਾਲ, ਦਾਲ ਬਣਾਈ ਆਪਾਂ ਸਾਬਤੀ ਮੂੰਗੀ ਦੀ, ਸਾਬਤੀ ਮੂੰਗੀ ਦੀ ਦਾਲ ਬਣਾਈ ਆ ਆਪਾਂ। ਤੇ ਬਸ ਹੁਣ ਮੈਂ ਰੋਟੀ ਪਾਉਂਦੀ ਹਾਂ ਤੇ ਇੱਕ ਮੈਂਗੋ ਚੀਰ ਲਏ ਨਾਲ। ਮੈਂਗੋ। ਮੌਸਮ ਜੀ ਬਹੁਤ ਹਨਾ, ਬਸ ਗਰਮੀ ਬਹੁਤ ਜ਼ਿਆਦਾ ਹੋਈ ਪਈ ਹੈ, ਠੰਡਾ ਠੰਡਾ ਅੱਜ ਮੌਸਮ ਹੈ ਨੀਗਾ। ਤੇ ਤੇ ਪਹਿਲਾਂ ਧੁੱਪ ਸੀ ਬਹੁਤ ਜ਼ਿਆਦਾ, ਗਰਮੀ ਸੀ ਤੇ ਪਸੀਨਾ ਬਹੁਤ ਹੁੰਦਾ ਸੀ। ਤੇ ਹੁਣ ਵੀ ਗਰਮੀ ਤਾਂ ਹੈਗੀ ਆ ਤੇ ਪਰ ਹਨਾ ਬੱਦਲਵਾਈ ਹੋਈ ਪਈ ਆ ਤੇ ਮੀਂਹ ਪਾਉਂਦਾ ਨਹੀਂ, ਬਸ ਮਾੜਾ ਜਿਹਾ ਦੋ ਕੁ ਕਣੀਆਂ ਸੁੱਟੀਆਂ ਸੀ, ਨਾਲ ਹੀ ਹਟ ਗਿਆ ਜਦੋਂ ਨੂੰ ਸਮਾਨ ਚੱਕਿਆ। ਤੇ ਬਸ ਇਹੀ ਮੌਸਮ ਦਾ ਹਾਲ ਹੈ। ਤੁਸੀਂ ਵੀ ਦੱਸਿਓ ਆਪਦੇ ਇਲਾਕੇ ਦਾ ਮੌਸਮ ਦਾ ਹਾਲ, ਜਿਹੜੇ ਜਿਹੜੇ ਸਾਡਾ ਬਲੌਗ ਦੇਖਦੇ ਆ ਵੀਰ ਭੈਣ, ਤੇ ਆਪਦੇ ਆਪਦੇ ਇਲਾਕੇ ਦੇ ਮੌਸਮ ਦਾ ਹਾਲ ਦੱਸਿਓ ਵੀ ਕਿਵੇਂ ਆ, ਗਰਮੀ ਕਿੰਨੀ ਕੁ ਆ ਕਿ ਮੀਂਹ ਪੈਂਦਾ, ਧੁੱਪ ਆ ਕਿ ਛਾਂ, ਜ਼ਰੂਰ ਦੱਸਿਓ ਕਮੈਂਟ ਬਾਕਸ ਦੇ ਵਿੱਚ। ਤੇ ਮੈਂ ਭਾਂਡੇ ਚੱਕੀ ਜਾਂਦੀ ਸੀ, ਮੈਂ ਕਿਹਾ ਭਾਂਡੇ ਚੱਕ ਲਏ ਸਾਰੇ ਟੋਕਰੇ ਦੇ ਵਿੱਚ ਹਨਾ ਮਾਂਜ ਕੇ ਰੱਖੇ ਸੀ ਸੁਬਾਹ ਦੇ। ਤੇ ਰੋਟੀ ਆਪਾਂ ਲਾ ਇੱਥੋਂ ਚੱਕਣਾ ਖਲਾਰਾ ਆ, ਚੱਕ ਦਿੰਨੇ ਆ ਹਨਾ। ਤੇ ਇਸ ਭਾਂਡੇ ਚੱਕਦੀ ਆ ਸਾਰੇ ਜਿਹੜੇ ਮਾਂਜੇ ਆ। ਨੇ ਚੱਲ ਰੋਟੀ ਪਵਾ, ਪਹਿਲਾਂ ਆਟਾ ਚੱਕ ਇੱਥੇ। ਕਿੱਥੇ ਰੱਖੇਂਗੀ? ਇੱਧਰ ਰੱਖ ਦੇ ਬਾਲਟੀ ਤੇ। ਰੋਟੀ ਲੈ ਚੱਲ। ਤੇ ਇੱਧਰ ਆਟਾ ਮੁੱਕ ਗਿਆ ਸਾਡੇ। ਮੈਂ ਆਟਾ ਲੈ ਕੇ ਆਊਗਾ ਰੀਸ਼ੂ ਸ਼ਾਮ ਨੂੰ। ਹੈਗਾ ਸੀ ਆਟਾ ਆਪਾਂ ਛਾਣ ਕੇ ਗੁੰਨ ਲਿਆ ਸੀ ਤੇ ਚੱਲ ਦੁਪਹਿਰ ਦਾ ਸਰ ਗਿਆ, ਦੁਪਹਿਰ ਦੀ ਰੋਟੀ ਲੈ ਗਈ। ਤੇ ਲੈ ਦਾ ਸੀ ਦੂਜੇ ਘਰ ਵਾਲੇ ਦੇ ਆਉਂਦੇ ਆਟਾ ਹੋਰ, ਤੇ ਪਰ ਉਹ ਅੱਜ ਹੈ ਨਹੀਂ, ਗਏ ਹੋਏ ਆ। ਸਵੇਰੇ ਮੈਨੂੰ ਯਾਦ ਨਹੀਂ ਰਿਹਾ, ਹੁੰਦਾ ਸਵੇਰੇ ਲੈ ਆਉਂਦੇ ਉਹਨਾਂ ਦੇ ਘਰੋਂ। ਫਿਰ ਰਿਸ਼ੂ ਆ ਜਾਊਗਾ ਫਿਰ ਹਨਾ, ਹੱਥ ਹੁੰਦਾ ਲੈ ਆਊਗਾ ਆਪੇ। ਤੇ ਅੱਜ ਮੈਂ ਸੂਟ ਨਾ ਆਹ ਵੀਅਰ ਕੀਤਾ ਤੇ ਖੁੱਲਾ ਬਹੁਤ ਸੀ ਉਦੋਂ ਮੈਂ ਪਾਇਆ ਸੀ, ਤੇ ਹੁਣ ਮੈਂ ਫਿਟਿੰਗ ਸਾਰੀ ਦੁਬਾਰੇ ਕੀਤੀ ਹੈ ਉਧੇੜ ਧੂੜ ਕੇ। ਤੇ ਤੁਹਾਨੂੰ ਦਿਖਾਉਂਦੀ ਹਾਂ। ਦੇਖੋ, ਹੁਣ ਬੈਕ ਕੈਮਰੇ ਨਾਲ ਦਿਖਾਉਂਦੇ, ਰੁਕ ਜਾਓ। ਜੋ ਕਰ ਕੈਮਰਾ ਔਰ ਹੋ ਗਿਆ ਤਾਂ। ਤੇ ਜੀ ਹੁਣ ਅਸੀਂ ਰੋਟੀ ਖਾਣ ਲੱਗੇ ਦੁਪਹਿਰ ਦੀ, ਤੇ ਥਾਲੀ ਲੱਗ ਗਈ। ਤੁਸੀਂ ਵੀ ਆ ਜਾਓ ਜੀ, ਕਰ ਲਓ ਲੰਚ। ਤੇ ਦਾਲ ਬਣਾਈ ਅਸੀਂ ਸਾਬਤੀ ਮੂੰਗੀ ਦੀ, ਨਾਲ ਚਟਨੀ ਹੈ, ਅਚਾਰ ਹੈ ਤੇ ਮੈਂਗੋ ਹੈ। ਤੇ ਆ ਜਾਓ ਜੀ, ਤੁਸੀਂ ਵੀ ਖਾ ਲਓ। ਤੇ ਬਸ ਜੀ ਇੱਥੇ ਹੀ ਕਰਾਂਗੇ ਵੀਡੀਓ the and ਆਪਾਂ। ਤੇ ਤੁਹਾਨੂੰ ਅੱਜ ਦਾ ਬਲੌਗ ਕਿਹੋ ਜਿਹਾ ਲੱਗਿਆ ਜਰੂਰ ਦੱਸਿਓ ਕਮੈਂਟ ਬਾਕਸ ਦੇ ਵਿੱਚ। ਤੇ ਜਿਹੜੇ ਸਾਡੇ ਚੈਨਲ ਦੇ ਉੱਪਰ ਵੀਰ ਭੈਣ ਨਵੇਂ ਆਏ ਆ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ ਕਰਿਓ ਤੇ ਕਮੈਂਟ ਕਰਿਓ, ਤੇ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰਿਓ। ਤੇ ਤੁਹਾਡੀ ਸਪੋਰਟ ਨਾਲ ਹੀ ਹਨਾ ਅਸੀਂ ਅੱਗੇ ਵਧਣਾ, ਜਿੰਨੀ ਤੁਸੀਂ ਸਪੋਰਟ ਕਰੋਗੇ ਉਨੀ ਸਾਡੀ ਹੈਲਪ ਹੋਊਗੀ। ਤੇ ਪਲੀਜ਼ ਲਾਈਕ ਕਰਿਆ ਕਰੋ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਜੀ, ਜਿਹੜੇ ਵੀ ਨਵੇਂ ਸਾਡੇ ਵੀਰ ਭੈਣ ਚੈਨਲ ਦੇ ਉੱਪਰ ਆਉਣਗੇ। ਤੇ ਚੈਨਲ ਦਾ ਨਾਮ ਹੈਗਾ ਮੌਜ ਪਿੰਡਾਂ ਦੀ। ਤੇ ਬਸ ਜੀ ਇੱਥੇ ਕਰਾਂਗੇ ਵੀਡੀਓ the and. ਅੱਜ ਦਾ ਬਲੌਗ ਤੁਹਾਨੂੰ ਕਿਹੋ ਜਿਹਾ ਲੱਗਿਆ ਦੱਸਿਓ ਜ਼ਰੂਰ, ਤੇ ਮਿਲਾਂਗੇ ਕੱਲ੍ਹ ਵਾਲੇ ਨਵੇਂ ਬਲੌਗ ਦੇ ਵਿੱਚ। ਧੰਨਵਾਦ ਜੀ।